Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਮੌਜੂਦ ਰਹਿਣਗੇ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਸਵਾਗਤ ਹੈ ਜੀ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਜੋਗਿੰਦਰ ਜੀ, ਗੱਲਬਾਤ ਦੀ ਸ਼ੁਰੂਆਤ ਕਰੀਏ ਤਾਂ ਪੰਜਾਬ ਵਿੱਚ ਹੋ ਰਹੀ ਤਰਨ ਤਾਰਨ ਚੋਣ ਨੂੰ ਲੈ ਕੇ ਸਿਆਸੀ ਧਿਰਾਂ ਦਾ ਜਿਹੜਾ ਪ੍ਰਚਾਰ ਹੈ ਉਹ ਸਿਖਰ ਤੇ ਪੁੱਜ ਗਿਆ ਔਰ ਹੁਣ ਤਾਂ ਪ੍ਰਧਾਨ ਮੰਤਰੀ ਮੋਦੀ ਨੇ ਵੀ ਜਿਹੜਾ ਹਲਕੇ ਦੇ ਵੋਟਰਾਂ ਲਈ ਸੁਨੇਹਾ ਲਾ ਦਿੱਤਾ। ਔਰ ਵੱਡੀ ਗੱਲ ਹੈ ਕਿ ਨੈਸ਼ਨਲ ਲੀਡਰ ਜਿਹੜੇ ਕੇਜਰੀਵਾਲ ਨੇ ਉਹ ਵੀ ਬੀਤੇ ਦਿਨ ਉੱਥੇ ਪਹੁੰਚੇ ਨੇ, ਰੋਡ ਸ਼ੋਅ ਕੀਤਾ। ਤਾਂ ਆਪਾਂ ਗੱਲਬਾਤ ਦੀ ਸ਼ੁਰੂਆਤ ਜਿਹੜੀ ਆਪਾਂ ਇੱਥੋਂ ਹੀ ਕਰਦੇ ਹਾਂ ਅੱਜ।
ਲਗਨ ਜੀ, ਤੁਸੀਂ ਬੜਾ ਵਧੀਆ ਖੈਰ ਸਵਾਲ ਕੀਤਾ ਤਰਨ ਤਾਰਨ ਨੂੰ ਲੈ ਕੇ।
ਹੂੰ
ਜਿਹੜੀ ਤੁਸੀਂ ਨੈਸ਼ਨਲ ਲੀਡਰਾਂ ਦੀ ਗੱਲ ਕੀਤੀ ਹੈ ਨਾ, ਜੇ ਨੈਸ਼ਨਲ ਉਹਨਾਂ ਦੀ ਗੱਲ ਕਰੀਏ, ਕੌਮੀ ਲੀਡਰਾਂ ਦੀ ਜਾਂ ਕੌਮੀ ਪਾਰਟੀਆਂ ਦੀ, ਉਹ ਪੰਜਾਬ ਲਈ ਸੁਨੇਹੇ ਤਾਂ ਲਾਉਂਦੀਆਂ ਪਰ ਅਮਲ ਨਹੀਂ ਕਰਦੀਆਂ।
ਹੂੰ
ਜਿਹੜੀ ਤੁਸੀਂ ਮੋਦੀ ਸਾਹਿਬ ਦੀ ਗੱਲ ਕੀਤੀ ਹੈ, ਉਹਨਾਂ ਨੇ ਸੁਨੇਹਾ ਤਾਂ ਜ਼ਰੂਰ ਲਾਇਆ ਵੀ ਤਰਨ ਤਾਰਨ ਹਲਕੇ ਨੂੰ ਜਿਹੜੀ ਭਾਜਪਾ, ਤੁਸੀਂ ਭਾਜਪਾ ਨੂੰ ਜਿਤਾਓ, ਅਸੀਂ ਇਹ ਜਿਹੜੀ ਗੁਰੂ ਕੀ ਨਗਰੀ ਨੂੰ ਸਮਾਰਟ ਸਿਟੀ ਬਣਾ ਦਿਆਂਗੇ।
ਹੂੰ
ਇਹ ਸੁਨੇਹਾ ਵੀ ਰਵਨੀਤ ਬਿੱਟੂ ਨੇ ਲਾਇਆ ਉਸ ਹਲਕੇ 'ਚ ਜਾ ਕੇ, ਆਪਣੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ।
ਹੂੰ
ਤੇ ਬਿੱਟੂ ਉਹਦੀਆਂ ਗੱਲਾਂ 'ਚ ਜਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕਿੰਨਾ ਕੁ ਅਮਲ ਹੁੰਦਾ ਜਾਂ ਕਿੰਨਾ ਕੁ ਕੇਂਦਰ 'ਚ ਵੀ ਅਸਰ ਹੁੰਦਾ, ਉਹ ਤਾਂ ਆਪਾਂ ਜਾਣਦੇ ਹਾਂ।
ਹੂੰ
ਚਲੋ ਖੈਰ, ਸਾਰੀਆਂ ਪਾਰਟੀਆਂ ਆਪਣਾ ਹਰਬਾ ਜਰਬਾ ਜਾਂ ਯਤਨ ਤਾਂ ਕਰਦੀਆਂ ਹੀ ਨੇ ਬਈ ਕਿਸੇ ਨਾ ਕਿਸੇ ਰੂਪ 'ਚ ਜਿਹੜਾ ਵੋਟਰਾਂ ਨੂੰ ਭਰਮਾਇਆ ਜਾ ਸਕੇ।
ਹੂੰ
ਮੋਦੀ ਸਾਹਿਬ ਦਾ ਇਹ ਸੁਨੇਹਾ ਲੱਗਿਆ ਵੀ ਇਸ ਹਲਕੇ ਨੂੰ ਸਮਾਰਟ ਸਿਟੀ ਬਣਾਵਾਂਗੇ। ਜਿਹੜਾ ਦੂਸਰਾ ਤੁਸੀਂ ਕੇਜਰੀਵਾਲ ਸਾਹਿਬ ਦੀ ਗੱਲ ਕੀਤੀ ਹੈ, ਉਹਨਾਂ ਨੇ ਉਸ ਹਲਕੇ 'ਚ ਆਪਣਾ ਦੌਰਾ ਕਰਕੇ, ਰੋਡ ਸ਼ੋਅ ਕਰਕੇ ਇਸ ਸਰਹੱਦੀ ਹਲਕੇ ਦੀ ਜਿਹੜੀ ਹੈ ਨੁਹਾਰ ਬਦਲਣ ਦੀ ਗੱਲ ਕੀਤੀ ਹੈ।
ਜੀ। ਹੂੰ
ਖੈਰ, ਪੰਜਾਬ 'ਚ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪੰਜਾਬ ਦੀ ਕਿਸ ਤਰ੍ਹਾਂ ਦੀ ਨੁਹਾਰ ਬਦਲੀ ਹੈ ਜਾਂ ਇਸ ਹਲਕੇ ਦੀ ਕਿਸ ਤਰ੍ਹਾਂ ਦੀ ਨੁਹਾਰ ਬਦਲੀ ਜਾਊਗੀ, ਉਹ ਤਾਂ ਸਮਾਂ ਦੱਸੂਗਾ।
ਹੂੰ
ਖੈਰ, ਸਾਰੀਆਂ ਪਾਰਟੀਆਂ ਦਾ ਉੱਥੇ ਜ਼ੋਰ ਲੱਗਿਆ ਹੋਇਆ। ਹੋਰ ਵੀ ਬਹੁਤ ਸਾਰੇ ਜਿਹੜੇ ਨੈਸ਼ਨਲ ਆਗੂ ਨੇ ਜਾਂ ਸਟੇਟ ਦੇ ਜਿਹੜੇ ਮੁੱਖ ਆਗੂ ਨੇ, ਉਹ ਹਾਜ਼ਰੀ ਲਾ ਚੁੱਕੇ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ 'ਚ, ਔਰ ਵੋਟਰਾਂ ਨੂੰ ਭਰਮਾਉਣ ਲਈ ਜਾਂ ਵੋਟਰਾਂ ਨੂੰ ਆਪਣੇ ਹੱਕ 'ਚ ਭੁਗਤਾਉਣ ਲਈ ਜਾਂ ਇਸ ਜਿਹੜਾ ਸੈਮੀਫਾਈਨਲ ਕਹਿ ਲਈਏ ਮੈਚ ਹੈ ਪੰਜਾਬ ਦਾ ਸਤਾਈ ਨੂੰ ਲੈ ਕੇ, ਇਹ 'ਚ ਫਤਿਹ ਪਾਉਣ ਲਈ ਜਿਹੜਾ ਲੋਕ ਉੱਥੇ ਹਰ
ਹੂੰ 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 ਜੀ।
ਜਿਹੜਾ ਹੈ ਹਰਬਾ ਜਰਬਾ ਹੀ ਕਹਿ ਲੈਂਦੇ ਹਾਂ ਫਿਰ ਦੁਬਾਰਾ, ਉਹ ਵਰਤਿਆ ਜਾ ਰਿਹਾ।
ਜੀ ਬਿਲਕੁਲ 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 ਜੋਗਿੰਦਰ ਜੀ, ਇੱਥੇ ਤਰਨ ਤਾਰਨ ਚ ਨਾ ਇੱਕ ਹੋਰ ਗੱਲ ਜਿਹੜੀ ਬੜੀ ਅਹਿਮ ਹੈ ਵੀ ਰਾਜੇ ਵੜਿੰਗ ਦਾ ਜਿਹੜਾ ਵਿਰੋਧ ਵਾਲਾ ਮਾਹੌਲ ਬਣ ਗਿਆ ਉੱਥੇ, ਔਰ ਸਵਾਲ ਹੈ ਕਿ ਹੁਣ ਮੋਰਚਾ ਕਿਸ ਨੇ ਸਾਂਭਿਆ?
ਜੀ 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 ਦੇਖੋ ਲਗਨ ਆਪਾਂ ਗੱਲ ਕਰੀਏ ਤਾਂ ਰਾਜੇ ਵੜਿੰਗ ਨੇ ਹੁਣ ਵਿਰੋਧ ਵਾਲਾ ਮਾਹੌਲ ਤਾਂ ਆਪ ਹੀ ਬਣਾਇਆ ਨਾ। ਜੇ ਆਪਾਂ ਗੱਲ ਕਰੀਏ ਤਾਂ ਉਹਨੇ ਤਾਂ ਬਿਆਨ ਤੁਸੀਂ ਸੁਣਿਆ ਹੀ ਹੈ ਕਿ ਕਿਸ ਤਰ੍ਹਾਂ ਜਾਤੀਵਾਦ ਦੇ ਮੁੱਦੇ ਨੂੰ ਲੈ ਕੇ ਹੁਣ ਤਾਂ ਖੈਰ S C S T act ਤਹਿਤ ਉਹਦੇ ਖਿਲਾਫ ਕਾਰਵਾਈ ਵੀ ਹੋ ਗਈ ਹੈ ਜਾਂ ਕਮਿਸ਼ਨ ਨੇ ਵੀ ਉਹਦਾ ਨੋਟਿਸ ਲੈ ਲਿਆ ਰਾਜੇ ਵੜਿੰਗ ਦਾ।
ਹੂੰ ਜੀ
ਔਰ ਉਹਦਾ ਜਿਹੜਾ ਜਿਹੜਾ ਬਿਆਨ ਵੀ ਹੈ ਨਾ, ਉਹ ਬੜਾ ਇੱਕ ਗੈਰ ਜ਼ਿੰਮੇਵਾਰਾਨਾ ਬਿਆਨ ਹੈ। ਤੁਸੀਂ ਸੁਣਿਆ ਸਾਰਿਆਂ ਨੇ ਹਨਾ, ਉੱਤੇ ਬੜੀ ਬਹਿਸ ਵੀ ਹੋ ਚੁੱਕੀ ਹੈ, ਚਰਚਾ ਵੀ ਹੋ ਚੁੱਕੀ ਹੈ, ਔਰ ਉਹਦਾ ਜਿਹੜਾ ਖਮਿਆਜਾ ਵੀ ਕਾਂਗਰਸ ਪਾਰਟੀ ਨੂੰ ਭੁਗਤਣਾ ਪੈਣਾ ਤਰਨ ਤਾਰਨ ਹਲਕੇ,
ਹੂੰ ਬਿਲਕੁਲ ਹੂੰ
ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਜਾਂ ਜਿਸ ਤਰ੍ਹਾਂ ਉੱਥੇ ਦੂਸਰੀਆਂ ਪਾਰਟੀਆਂ ਨੇ ਵੀ ਇਸ ਮੁੱਦੇ ਨੂੰ ਤੂਲ ਦਿੱਤੀ ਹੈ ਜਾਂ ਇਸ ਮੁੱਦੇ ਨੂੰ ਚੁੱਕਿਆ ਕਿ ਉੱਥੇ ਖੈਰ ਰਾਜੇ ਵੜਿੰਗ ਨੂੰ ਜ਼ਰੂਰ ਥੋੜ੍ਹਾ ਬੈਕ ਤੇ ਕਰ ਲਿਆ। ਹੁਣ ਉੱਥੇ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਇੱਕ ਤਾਂ ਦਲਿਤ ਸਮਾਜ ਨਾਲ ਸੰਬੰਧਿਤ ਨੇ ਜਾਂ ਉਸ ਸਮਾਜ ਦੀ ਵੋਟ ਨੂੰ ਪ੍ਰਭਾਵਿਤ ਵੀ ਕਰਦੇ ਆ, ਜਾਂ ਰਾਜੇ ਵੜਿੰਗ ਨੇ ਜਿਹੜੀ ਜਿਹੜੀ ਪਾਰਟੀ ਨੂੰ ਸੱਟ ਮਾਰੀ ਹੈ ਜਾਂ ਪਾਰਟੀ ਨੂੰ ਇਹ ਇਹ ਵੋਟ ਬੈਂਕ ਨੂੰ ਸੱਟ ਮਾਰੀ ਹੈ, ਉਹਨੂੰ ਕਵਰ ਲਈ ਕਵਰ ਕਰਨ ਲਈ ਹੁਣ ਚਰਨਜੀਤ ਸਿੰਘ ਚੰਨੀ ਨੇ ਮੋਰਚਾ ਸੰਭਾਲਿਆ।
ਹੂੰ ਹੂੰ ਹੂੰ
ਔਰ ਉਹਨਾਂ ਵੱਲੋਂ ਜਿਹੜਾ ਸਰਕਾਰ ਤੇ ਵੀ ਇਹ ਦੋਸ਼ ਲਾਇਆ ਗਿਆ ਕਿ ਜਿਹੜੇ ਆਮ ਲੋਕ ਨੇ ਜਾਂ ਗਰੀਬ ਵਰਗ ਹੈ, ਉਹਨਾਂ ਦੇ ਜਿਹੜੇ ਮੁੱਦੇ ਮਸਲੇ ਨੇ ਇਸ ਸਰਕਾਰ 'ਚ ਜ਼ਿਆਦਾ ਉੱਠੇ ਨੇ ਜਾਂ ਉਹਨਾਂ ਨੂੰ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਹੂੰ ਹੂੰ ਹੂੰ
ਚਰਨਜੀਤ ਸਿੰਘ ਚੰਨੀ ਉਹ ਘਾਟੇ ਨੂੰ ਕਵਰ ਕਰ ਲੈਂਦੇ ਆ ਜਾਂ ਕੀ ਬਣਦਾ ਉਹ ਸਮਾਂ ਦੱਸੂਗਾ। ਇੱਕ ਵਾਰੀ ਸੱਟ ਜ਼ਰੂਰ ਕਾਂਗਰਸ ਨੂੰ ਵੱਜੀ ਹੈ।
ਹੂੰ
ਜੀ ਜੀ
ਜੋਗਿੰਦਰ ਜੀ, ਤਰਨ ਤਾਰਨ ਹਲਕੇ 'ਚ ਇੱਕ ਹੋਰ ਬੜਾ ਅਹਿਮ ਸਵਾਲ ਹੈ ਵੀ ਬਾਦਲ ਧੜਾ ਇਸ ਸਮੇਂ ਕਿੱਥੇ ਹੈ, ਕੀ ਪੋਜੀਸ਼ਨ ਹੈ ਔਰ ਬਾਦਲ ਧੜਾ ਆਪਣੇ ਆਪ ਨੂੰ ਕਿਵੇਂ ਦੇਖ ਰਿਹਾ? ਔਰ ਵੱਡਾ ਸਵਾਲ ਹੈ ਕਿ ਤੁਸੀਂ ਵੀ ਇੱਕ ਸਿਆਸੀ ਮਾਹਰ ਹੋ, ਤੁਸੀਂ ਇਸ ਸਮੇਂ ਬਾਦਲ ਧੜੇ ਨੂੰ ਕਿਵੇਂ ਦੇਖ ਰਹੇ ਹੋ, ਲੋਕ ਆਵਾਜ਼ ਕੀ ਹੈ?
ਲਗਨ ਦੇਖੋ, ਇੱਕ ਗੱਲ ਤਾਂ ਹੈਗੀ ਹੈ ਵੀ ਬਾਦਲ ਧੜੇ ਵੱਲੋਂ ਜਾਂ ਬਾਦਲ ਧੜੇ ਜਿਹੜੇ ਉਮੀਦਵਾਰ ਨੇ ਬੀਬੀ ਸੁਖਵਿੰਦਰ ਕੌਰ ਜਿਹੜੇ ਕਿ ਪ੍ਰਿੰਸੀਪਲ ਨੇ ਰਿਟਾਇਰਡ ਜਾਂ ਧਰਮੀ ਫੌਜੀ ਪਰਿਵਾਰ ਨਾਲ ਸੰਬੰਧਿਤ ਹੈ, ਔਰ ਉਹਦੇ ਹੱਕ 'ਚ ਅਕਾਲੀ ਦਲ ਬਾਦਲ ਵੱਲੋਂ ਬੜੀ ਜ਼ੋਰ ਅਜਮਾਈ ਕੀਤੀ ਗਈ ਹੈ ਜਾਂ ਇਸ ਪੰਥਕ ਹਲਕੇ ਦਾ ਜਿਹੜਾ ਵੋਟ ਬੈਂਕ ਹੈ ਉਹਨੂੰ ਆਪਣੀ ਪਾਰਟੀ ਦੇ ਹੱਕ 'ਚ ਭੁਗਤਾਉਣ ਲਈ ਪੰਥਕ ਮੁੱਦੇ ਵੀ ਉਠਾਏ ਗਏ ਆ ਔਰ ਇਹ ਵਾਸਤਾ ਵੀ ਦਿੱਤਾ ਗਿਆ ਕਿ ਉਹਨਾਂ ਦੀ ਜਿਹੜੀ ਪਾਰਟੀ ਆ ਪੰਥਕ ਮੁੱਦਿਆਂ ਨੂੰ ਲੈ ਕੇ ਜਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਸਿਰਦ ਹੈ।
ਹੂੰ ਜੀ ਹੂੰ ਹੂੰ
ਹੂੰ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਕੀ ਬਣੂਗਾ ਜਾਂ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ, ਦੇਖੋ ਇੱਕ ਗੱਲ ਤਾਂ ਹੈਗੀ ਹੈ ਵੀ ਅਕਾਲੀ ਦਲ ਬਾਦਲ ਦੇ ਹੱਥ 'ਚ ਆਪਾਂ ਦੋਹੇ ਹੱਥੀਂ ਲੱਡੂ ਨਹੀਂ ਕਹਿ ਸਕਦੇ, ਸਾਰੇ ਹੱਥਾਂ 'ਚ ਹੀ ਲੱਡੂ ਕਹਿ ਸਕਦੇ ਹਾਂ।
ਹੂੰ। ਹੂੰ।
ਦੇਖੋ ਜੇ ਤਾਂ ਪਹਿਲੇ ਨੰਬਰ ਤੇ ਆਉਂਦੇ ਆ ਤਾਂ ਜਿੱਤ ਤਾਂ ਹੈਗੀ ਹੈਗੀ ਆ, ਖੈਰ ਇੱਦਾਂ ਦੇ ਹਾਲਾਤ ਤਾਂ ਹਜੇ ਹੈ ਨਹੀਂ ਗੇ ਜੇ ਦੇਖੀਏ ਤਾਂ।
ਜੀ। ਹੂੰ।
ਪਰ ਇਹ ਆ ਵੀ ਜੇ ਤਾਂ ਉਹ ਦੂਜੇ ਨੰਬਰ ਤੇ ਵੀ ਕਾਂਗਰਸ ਨੂੰ ਪਛਾੜ ਜਾਂਦੇ ਆ, ਫਿਰ ਵੀ ਉਹਨਾਂ ਕੋਲੇ ਇੱਕ ਮੁੱਦਾ ਤਾਂ ਬਣ ਜਾਂਦਾ ਨਾ, ਕਿਉਂਕਿ ਸਤਾਰਾਂ ਤੋਂ ਤਾਂ ਹਾਸ਼ੀਏ ਤੇ ਚੱਲੇ ਆਉਂਦੇ ਆ ਲੰਬੇ ਸਮੇਂ ਤੋਂ, ਲੋਕ ਸਭਾ 'ਚ ਵੀ, ਵਿਧਾਨ ਸਭਾ 'ਚ ਵੀ, ਆਮ ਚੋਣਾਂ 'ਚ ਵੀ।
ਜੀ ਜੀ।
ਔਰ ਸੁਖਬੀਰ ਬਾਦਲ ਨੇ ਜਿਸ ਤਰ੍ਹਾਂ ਦਾ ਉੱਥੇ ਪ੍ਰਚਾਰ ਕੀਤਾ ਜਾਂ ਲੀਡਰਸ਼ਿਪ ਨੂੰ ਸਾਰੀ ਨੂੰ ਝੋਕਿਆ ਹੋਇਆ ਆਪਣੀ ਨੂੰ, ਉਹ ਉਹ ਜੇ ਦੂਜੇ ਤੇ ਆ ਜਾਂਦੇ ਤਾਂ ਵੀ ਉਹਨਾਂ ਦੇ ਹੱਥ 'ਚ ਕਹਿ ਲਓ ਸਤਾਈ ਨੂੰ ਲੈ ਕੇ ਗੱਲ ਬਣ ਜਾਂਦੀ ਆ ਜਾਂ ਉਹਨਾਂ ਕੋਲ ਇੱਕ ਮੁੱਦਾ ਆ ਜਾਂਦਾ। ਜੇ ਉਹ ਅਕਾਲੀ ਦਲ ਕਾਂਗਰਸ ਨੂੰ ਪਛਾੜ ਜਾਂਦੇ ਆ ਤਾਂ ਵੀ ਹੈ, ਜੇ ਆਪਣੇ ਹੀ ਜਿਹੜਾ ਵਿਰੋਧੀ ਧੜਾ ਜਿਹੜਾ ਜੀ ਜਿਹਨੂੰ ਪੰਥਕ ਜਥੇਬੰਦੀਆਂ ਦਾ ਵੀ ਉਮੀਦਵਾਰ ਕਹਿ ਸਕਦੇ ਹਾਂ ਆਪਾਂ, ਜਾਂ ਦੂਸਰਾ ਜਿਹੜਾ ਸੁਧਾਰ ਲਹਿਰ ਕਹਿ ਲਈਏ ਜਾਂ ਨਵਾਂ ਅਕਾਲੀ ਦਲ ਹੈ, ਮੁੜ ਸੁਰਜੀਤੀ ਵਾਲਾ ਅਕਾਲੀ ਦਲ ਹੈ, ਜੇ ਉਹਨੂੰ ਵੀ ਉਹ ਪਛਾੜ ਜਾਂਦੇ ਆ, ਉਹ ਤੋਂ ਵੀ ਅੱਗੇ ਲੰਘ ਜਾਂਦੇ ਆ, ਤਾਂ ਵੀ ਅਕਾਲੀ ਦਲ ਕੋਲੇ ਇੱਕ ਮੁੱਦਾ ਤਾਂ ਹੈਗਾ ਹੀ ਹੈ ਨਾ ਵੀ ਅਸਲੀ ਅਕਾਲੀ ਅਸੀਂ ਆ,
ਹੂੰ। ਹੂੰ। ਬਿਲਕੁਲ। ਹੂੰ।
ਹਨਾ। ਤੇ ਮਤਲਬ ਕਹਿ ਲਈਏ ਜੇ ਦੂਜੇ ਤੇ ਆ ਜਾਂਦੇ ਤਾਂ ਵੀ ਗੱਲ ਅੱਗੇ ਆ, ਜੇ ਤੀਜੇ ਤੇ ਆ ਜਾਂਦੇ ਆ ਤਾਂ ਵੀ ਅੱਗੇ ਆ, ਜੇ ਪਹਿਲੇ ਤੇ ਚਲੇ ਜਾਂਦੇ ਆ ਤਾਂ ਖੈਰ ਫਿਰ ਤਾਂ ਕਹਿ ਲਓ ਸਤਾਈ ਨੂੰ ਲੈ ਕੇ ਬਹੁਤ ਵੱਡਾ ਮੁੱਦਾ।
ਹੂੰ।
ਔਰ ਦੂਸਰੀ ਗੱਲ ਹੈ ਕਿ ਜੇ ਦੇਖੀਏ ਤਾਂ ਅੱਜ ਮਜੀਠੀਏ ਦੀ ਜ਼ਮਾਨਤ ਵੀ ਲੱਗੀ ਹੋਈ ਹੈ ਹਾਈ ਕੋਰਟ 'ਚ, ਔਰ ਅੱਜ ਕਈ ਅਕਾਲੀ ਸੋਸ਼ਲ ਮੀਡੀਆ ਤੇ ਅਰਦਾਸਾਂ ਕਰਦੇ ਵੀ ਸੁਣੇ ਗਏ ਆ। ਜੇ ਉਹ ਵੀ ਆ ਜਾਂਦੇ ਆ, ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ, ਤਾਂ ਹੋ ਸਕਦਾ ਕੋਈ ਦ੍ਰਿਸ਼ ਚੇਂਜ ਵੀ ਹੋ ਜੇ ਇੱਥੋਂ ਦਾ।
ਹੂੰ।
ਜਿਸ ਤਰ੍ਹਾਂ ਸੁਖਬੀਰ ਬਾਦਲ, ਹਰਸਿਮਰਤ ਜਾਂ ਹੋਰ ਵੀ ਅਕਾਲੀ ਲੀਡਰ ਜਿਹੜੇ ਆ, ਪਾਰਟੀ ਦੇ ਲੀਡਰ ਆ, ਪਿੰਡ ਪਿੰਡ ਬੈਠੇ ਆ, ਈਵਨ ਮਾਲਵੇ ਚੋਂ, ਦੁਆਬੇ ਚੋਂ ਸਾਰੀ ਲੀਡਰਸ਼ਿਪ ਉੱਥੇ ਆ।
ਜੀ।
ਔਰ ਕੀ ਹਾਲਾਤ ਬਣਦੇ ਆ ਉਹ ਤਾਂ ਸਮਾਂ ਦੱਸੂਗਾ, ਜੇ ਕਿੱਥੇ ਪੋਜੀਸ਼ਨ ਠਹਿਰਦੀ ਹੈ ਜਾਂ ਕਿੱਥੇ ਤੱਕ ਆਉਂਦੇ ਆ ਉਹ ਸਮਾਂ ਦੱਸੂਗਾ। ਪਰ ਇਹ ਜ਼ਰੂਰ ਆ ਕਿ ਅਕਾਲੀ ਦਲ ਜੇ ਦੂਜੇ ਤੀਜੇ ਜਿੱਥੇ ਵੀ ਆਉਂਦਾ ਜਾਂ ਪਹਿਲੀ ਪੋਜੀਸ਼ਨ ਤੇ ਜਾਂਦਾ, ਤਾਂ ਅਕਾਲੀ ਦਲ ਲਈ ਇਹ ਤਾਂ ਹੈਗਾ ਵੀ ਇੱਕ ਲੋਕਾਂ 'ਚ ਜਾਣ ਲਈ ਇੱਕ ਰਾਹ ਪੱਧਰਾ ਤਾਂ ਹੁੰਦਾ ਹੀ ਹੈ ਅਕਾਲੀ ਦਲ ਲਈ ਇਸ ਚੋਣ 'ਚ।
ਹੂੰ।
ਜੀ ਜੀ।
ਹੂੰ।
ਬਿਲਕੁਲ ਜੋਗਿੰਦਰ ਜੀ, ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈ, ਬੀਜੇਪੀ ਦੀ ਗੱਲ ਕਰ ਲਈ, ਕਾਂਗਰਸ ਦੀ ਗੱਲ ਕਰ ਲਈ ਤੇ ਹੁਣ ਆਪਾਂ ਅਕਾਲੀ ਦਲ ਦੀ ਵੀ ਗੱਲ ਕੀਤੀ ਹੈ। ਹੁਣ ਮੇਰੇ ਹਿਸਾਬ ਨਾਲ ਜਿਹੜੇ ਆਜ਼ਾਦ ਉਮੀਦਵਾਰ ਨੇ ਮਨਦੀਪ ਸਿੰਘ, ਉਹਨਾਂ ਬਾਰੇ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਉਹਨਾਂ ਦੇ ਹੱਕ 'ਚ ਕੌਣ-ਕੌਣ ਹਾਜ਼ਰੀ ਭਰ ਰਿਹਾ ਇਸ ਸਮੇਂ।
ਦੇਖੋ ਉਹਨਾਂ ਦੇ ਹੱਕ 'ਚ ਜੇ ਦੇਖੀਏ ਤਾਂ ਮਨਦੀਪ ਸਿੰਘ ਵੀ ਜਾਂ ਆਮ ਆਦਮੀ ਪਾਰਟੀ ਜਾਂ ਸੱਤਾਧਾਰੀ ਧਿਰ ਦੀ ਜਿਹੜੀ ਇਹ ਫਾਈਟ ਜਾਂ ਆਪਸੀ ਕਲੋਜ਼ ਫਾਈਟ, ਜਿਸ ਤਰ੍ਹਾਂ ਤੁਸੀਂ ਵੀ ਉਸ ਹਲਕੇ ਦਾ ਦੋ ਵਾਰ ਲੋਕਾਂ ਨੂੰ ਲੈ ਕੇ ਸਰਵੇ ਕਰ ਚੁੱਕੇ ਹੋ, ਔਰ ਦੋਵੇਂ ਵਾਰ ਜੇ ਆਪਾਂ ਉਹਨਾਂ ਸਰਵਿਆਂ ਤੇ ਵੀ ਜਾਂ ਲੋਕਾਂ ਦੀ ਕਈ ਗੱਲ ਤੇ ਵੀ ਝਾਤ ਮਾਰੀਏ ਤਾਂ ਉਹ 'ਚ ਇਹੀ ਹੈ ਕਿ ਦੋਨੇ ਧਿਰਾਂ ਹੀ ਆਪਸ ਵਿੱਚ ਫਾਈਟ 'ਚ ਦਿਖੀਆਂ ਨੇ।
ਜੀ। ਹੂੰ।
ਉਹ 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 ਭਾਵੇਂ ਕਈ ਦਿਨ ਹੋ ਗਏ ਸਰਵੇ ਕੀਤੇ ਨੂੰ, ਨਵੇਂ ਕੀ ਸਮੀਕਰਨ ਬਣੇ ਆ, ਹੋ ਸਕਦਾ ਕੋਈ ਹੋਰ ਵੀ ਧਿਰ ਫਾਈਟ 'ਚ ਆ ਗਈ ਹੋਵੇ, ਪਰ ਉਹ ਮਨਦੀਪ ਫਾਈਟ 'ਚ ਤਾਂ ਹੈਗਾ ਹੀ ਆ।
ਬਿਲਕੁਲ। ਹੂੰ।
ਔਰ ਉਹਦੇ ਹੱਕ 'ਚ ਦੇਖੀਏ ਤਾਂ ਇਕੱਲਾ ਵਾਰਸ ਪੰਜਾਬ ਦੇ ਨਹੀਂ, ਆਪਣੇ ਜਿਹੜੇ ਬਾਪੂ ਤਰਸੇ ਤਰਸੇਮ ਸਿੰਘ ਹੈਗੇ ਆ, ਉਹ ਤਾਂ ਪ੍ਰਚਾਰ 'ਚ ਲੱਗੇ ਹੀ ਹੋਏ ਆ ਪਹਿਲੇ ਦਿਨ ਤੋਂ ਹੀ, ਜਾਂ ਆਪਣੇ ਉਹਨਾਂ ਦੇ ਮਾਤਾ ਜੀ ਭਾਈ ਅੰਮ੍ਰਿਤਪਾਲ ਸਿੰਘ ਦੇ, ਔਰ ਉਹਨਾਂ ਦੇ ਨਾਲ ਨਾਲ ਮਨਪ੍ਰੀਤ ਸਿੰਘ ਇਆਲੀ ਵੀ।
ਹੂੰ। ਹੂੰ।
ਤੁਸੀਂ ਦੇਖਿਆ ਕਿ ਉਹ ਵਿਦੇਸ਼ 'ਚ ਆਏ ਹੋਏ ਸੀ, ਅਮਰੀਕਾ ਤੋਂ ਜਾਣ ਤੋਂ ਬਾਅਦ ਉਸੇ ਦਿਨ ਤੋਂ ਹੀ ਉਹ ਉਸ ਹਲਕੇ 'ਚ ਮਤਲਬ ਘਰ ਘਰ ਤੱਕ ਵੀ ਵੋਟ ਲਈ ਅਪਰੋਚ ਕਰ ਰਹੇ ਆ, ਜਾ ਰਹੇ ਆ।
ਹੂੰ।
ਪੇਂਡੂ ਨੁੱਕੜ ਮੀਟਿੰਗਾਂ ਜਾਂ ਪਿੰਡਾਂ 'ਚ ਚੋਣ ਜਲਸਿਆਂ ਤੋਂ ਇਲਾਵਾ ਹੁਣ ਤਾਂ ਡੋਰ ਟੂ ਡੋਰ ਵੀ ਹੋ ਗਿਆ ਨਾ ਲੀਡਰ।
ਹੂੰ। ਜੀ।
ਤੇ ਉਹਦੇ ਨਾਲ ਹੀ ਜੇ ਦੇਖੀਏ ਤਾਂ ਆਪਾਂ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਨਵੇਂ ਅਕਾਲੀ ਦਲ ਦੇ ਪ੍ਰਧਾਨ, ਜਾਂ ਹੋਰ ਵੀ ਜਿਹੜੀ ਲੀਡਰਸ਼ਿਪ ਹੈ, ਚੰਦੂ ਮਾਜਰਾ ਸਾਹਿਬ ਹੈ, ਢੀਂਡਸਾ ਸਾਹਿਬ ਹੈ, ਉਹ ਸਾਰੇ ਹੀ ਲੀਡਰ ਉਸ ਹਲਕੇ 'ਚ ਭਾਈ ਮਨਦੀਪ ਸਿੰਘ ਦੇ ਹੱਕ 'ਚ ਲੋਕ ਲਾਮਬੰਦੀ ਜਾਂ ਵੋਟਰਾਂ ਦੀ ਲਾਮਬੰਦੀ ਲਈ ਕੰਮ ਕਰ ਰਹੇ ਆ। ਉਹਦੇ ਨਾਲ ਹੀ ਲੱਖਾ ਸਿਧਾਣਾ ਨੇ ਵੀ ਕੱਲ੍ਹ ਤੁਸੀਂ ਦੇਖਿਆ ਕਿ ਉਹਦੇ ਹੱਕ ਆਪਣੇ ਰੋਡ ਸ਼ੋਅ 'ਚ ਉਹ ਵੀ ਦਿਖੇ ਆ, ਜਾਂ ਉਹਨਾਂ ਦੀ ਜਿਹੜੀ ਸਾਰੀ ਟੀਮ ਹੀ ਆ, ਉਹ ਸਾਰੀ ਟੀਮ ਹੀ ਉੱਥੇ ਵਿਚਰ ਰਹੀ ਹੈ। ਕੀ ਰਿਜ਼ਲਟ ਬਣਦਾ ਜਾਂ ਕੀ ਨਤੀਜਾ ਆਉਂਦਾ ਜਾਂ ਕਿੱਥੇ ਤੱਕ ਪਹੁੰਚਦੇ ਨੇ, ਉਹ ਸਮਾਂ ਦੱਸੂਗਾ।
ਹੂੰ।
ਜੀ ਜੀ।
ਜੋਗਿੰਦਰ ਜੀ, ਇਸ ਚੋਣ 'ਚ ਉਭਾਰਾਂ ਜਾਂ ਨਵੀਂ ਸਫ਼ਬੰਦੀ ਦੀ ਗੱਲ ਕਰੀਏ ਤਾਂ ਕੀ ਦਿਖਦਾ ਆਪਾਂ ਨੂੰ?
ਆ ਦੇਖੋ, ਜੇ ਨਵੇਂ ਉਭਾਰਾਂ ਦੀ ਗੱਲ ਕਰੀਏ ਤਾਂ ਦੇਖੋ ਚਿਹਰੇ ਹੀ ਨਵੇਂ ਨੇ।
ਹੂੰ।
ਮਨਦੀਪ ਸਿੰਘ ਵੀ ਨਵਾਂ ਚਿਹਰਾ ਹੀ ਹੈ ਨਾ ਜਿਹੜਾ ਆਪਣੇ ਰਾਜਨੀਤਿਕ ਖੇਤਰ 'ਚ ਉੱਭਰਿਆ। ਉਹਦੇ ਨਾਲ ਹੀ ਇੱਕ ਅਕਾਲੀ ਦਲ ਬਾਦਲ ਵੱਲੋਂ ਵੀ ਜਿਹੜੇ ਬੀਬੀ ਕੰਚਨਪ੍ਰੀਤ ਕੌਰ, ਤੁਸੀਂ ਸੁਣਿਆ ਹੋਊਗਾ, ਸਭ ਤੋਂ ਵੱਧ ਜੇ ਸੱਤਾਧਾਰੀ ਧਿਰ ਕਹਿ ਲਓ ਉਹ ਉਹਦੀ ਉਹਦੀ ਘੇਰਾਬੰਦੀ ਕਰਨ ਲੱਗੀ ਹੋਈ ਆ ਉੱਥੇ ਅਕਾਲੀ ਦਲ ਦੀ ਕਿਸੇ ਲੀਡਰ ਦੀ, ਤਾਂ ਉਹ ਬੀਬੀ ਨੂੰ ਘੇਰਿਆ ਜਾ ਰਿਹਾ, ਕਿਉਂਕਿ ਉਹ ਬੜੇ ਬੜੇ ਐਕਟਿਵ ਤੌਰ ਤੇ ਆਪਣੀ ਮਾਤਾ ਦੇ ਪ੍ਰਚਾਰ ਹੱਕ 'ਚ ਪ੍ਰਚਾਰ ਲਈ ਵਿਚਰ ਰਹੀ ਹੈ।
ਹੂੰ। ਜੀ।
ਔਰ ਲਗਾਤਾਰ ਉਹਦੇ ਵੱਲੋਂ ਉਹ ਉਹਦਾ ਬੋਲਣ ਦਾ ਢੰਗ ਜਾਂ ਮੁੱਦੇ ਉਠਾਉਣ ਦਾ ਢੰਗ ਬੜਾ ਹੀ ਮਤਲਬ ਮੀਡੀਆ 'ਚ ਵੀ ਛਾਇਆ।
ਜੀ।
ਤੁਸੀਂ ਦੇਖਿਆ ਹੋਊਗਾ ਕਿ ਅਕਾਲੀ ਦਲ ਨੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਕੀਤੀ ਹੈ ਕਿ ਦੋ ਜਿਹੜੇ ਪੁਲਿਸ ਜਾਂ ਜਿਹੜੇ ਮੁਲਾਜ਼ਮ ਨੇ ਜਾਂ ਤਿੰਨ, ਉਹਨਾਂ ਦੀ ਸਪੈਸ਼ਲ ਡਿਊਟੀ ਲਾਈ ਹੈ ਕਿ ਉਹਦੀਆਂ ਜਿਹੜੀਆਂ ਸਰਗਰਮੀਆਂ ਨੇ ਉਹਨਾਂ ਨੂੰ ਉਹ ਦੇਖਿਆ ਜਾਵੇ ਜਾਂ ਉਹ 'ਤੇ ਅੱਖ ਰੱਖੀ ਜਾਵੇ।
ਹੂੰ। ਹੂੰ।
ਆਖਰ ਰੇਕੀ ਹੋ ਰਹੀ ਹੈ ਜੀ, ਖਬਰ ਆਈਆਂ ਸੀ ਜੀ।
ਜੀ।
ਪਿੱਛੇ ਪਿੱਛਾ ਕਰਦੇ ਵੀ ਉਹ ਦਿਖੇ ਆ ਮਤਲਬ ਉਹਨਾਂ ਦੀ ਗੱਡੀ ਦਾ, ਹਨਾ।
ਹੂੰ।
ਇਹਦੀ ਸ਼ਿਕਾਇਤ ਵੀ ਕੀਤੀ ਹੈ ਉਹਨਾਂ ਨੇ ਚੋਣ ਕਮਿਸ਼ਨ।
ਜੀ।
ਉਹ ਵੀ ਇੱਕ ਨਵਾਂ ਚਿਹਰਾ ਉੱਭਰਿਆ। ਜੇ ਮਹਿਲਾ ਅਕਾਲੀ ਦਲ 'ਚ ਦੇਖੀਏ ਤਾਂ ਉਹ ਬੜੀ ਇੱਕ ਮਤਲਬ ਨਵਾਂ ਚਿਹਰਾ ਹੀ ਨਹੀਂ ਉੱਭਰਿਆ ਹੈਗਾ, ਮਤਲਬ ਉਹ ਉਹਦੇ 'ਚ ਪੰਜਾਬ ਦੇ ਮੁੱਦਿਆਂ ਨੂੰ ਉਠਾਉਣ ਦੀ ਜਾਂ ਮਾਝੇ ਦੀ ਗੱਲ ਕਰਨ ਦੀ ਜਾਂ ਪੰਥਕ ਸੁਰ ਵਾਲੀ ਗੱਲ ਕਰਨ ਦਾ ਉਹਨਾਂ ਨੂੰ ਬੜਾ ਇੱਕ ਤਰੀਕਾ।
ਹੂੰ।
ਤੇ ਹੋਰ ਵੀ ਕਈ ਜਿਹੜੀਆਂ ਨਵੀਆਂ ਸਫ਼ਬੰਦੀ ਦੀ ਗੱਲ ਕਰੀਏ ਤਾਂ ਆਪਾਂ ਦੇਖੋ ਹੁਣ ਕਹਿ ਲਓ ਜਿਹੜਾ ਲੋਕਾਂ ਵੱਲੋਂ ਕਿਆਸਿਆ ਜਾ ਰਿਹਾ ਸੀ ਜਾਂ ਲੋਕਾਂ ਵੱਲੋਂ ਇਹ
ਹੂੰ।
ਹੂੰ
ਮੰਗ ਵੀ ਹੋ ਰਹੀ ਸੀ ਕਿ ਜਿਹੜੀਆਂ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆ ਉਹ ਨਵੀਂ ਜਿਹੜਾ ਅਕਾਲੀ ਦਲ ਉੱਭਰਿਆ, ਜਾਂ ਮਨਪ੍ਰੀਤ ਸਿੰਘ ਇਆਲੀ ਤੇ ਉਹਦੇ ਦੂਜੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਵਿਚਕਾਰ ਇੱਕ ਸਾਂਝ ਬਣਨੀ ਚਾਹੀਦੀ ਹੈ। ਦੋਵੇਂ ਲੀਡਰ ਸਾਂਝੇ ਤੌਰ ਤੇ ਜੇ ਇਕੱਠੇ ਹੋ ਜਾਂਦੇ ਆ ਤਾਂ ਪੰਜਾਬ 'ਚ ਇੱਕ ਨਵੀਂ ਧਿਰ ਨੂੰ ਖੜ੍ਹੀ ਕਰ ਸਕਦੇ ਆ, ਪੰਥਕ ਧਿਰ ਨੂੰ ਖੜ੍ਹੀ ਕਰ ਸਕਦੇ ਆ, ਔਰ ਉਸ ਪੰਥਕ ਧਿਰ ਨਾਲ ਲੋਕਾਂ ਵੱਲੋਂ ਜੁੜਨ ਦੀ ਗੱਲ ਵੀ ਹੋ ਰਹੀ ਸੀ। ਔਰ ਜਿਹੜੀ ਨਵੀਂ ਸਫ਼ਬੰਦੀ ਵੀ ਇਹ ਦੇਖੀਏ ਤਾਂ ਇਸ ਹਲਕੇ 'ਚ ਨਵੀਂ ਸਫ਼ਬੰਦੀ ਇਹੀ ਹੈ, ਇੱਕ ਜਿਹੜਾ ਪੰਥਕ ਧਿਰ ਦੇ ਨਾਂ ਹੇਠ ਜਿਹੜੀਆਂ ਕਈ ਅਕਾਲੀ ਦਲ ਨੇ, ਜੇ ਮਾਨ ਦਲ ਦੀ ਵੀ ਗੱਲ ਕਰੀਏ ਤਾਂ ਉਹ ਵੀ ਨਾਲ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਜੁੜ ਗਿਆ,
ਹੂੰ ਹੂੰ
ਭਾਈ ਜਸਵੀਰ ਸਿੰਘ ਰੋਡੇ ਦਾ ਜਿਹੜਾ ਅਕਾਲੀ ਦਲ ਹੈ ਉਹ ਉਹਦੇ ਨਾਲ ਉੱਨੀ ਸੌ ਵੀਹ ਦੇ ਭਾਵੇਂ ਉਹ ਚਲੋ ਖਤਮ ਕਰਤਾ ਹੁਣ ਤਾਂ ਉਹ ਅਕਾਲੀ ਦਲ, ਪਰ ਉਹਦੀ ਵੀ ਜਿਹੜੀ ਲੀਡਰਸ਼ਿਪ ਹੈ ਜਾਂ ਸੁਧਾਰ ਲਹਿਰ ਨਾਲ ਸੰਬੰਧਿਤ ਜਿਹੜੀ ਲੀਡਰਸ਼ਿਪ ਹੈ, ਸਾਰਿਆਂ ਨੇ ਸਿਰ ਤਾਂ ਜੋੜਿਆ ਹੀ ਹੈ। ਇਹ ਇਹ ਕੀ ਰੰਗ ਲਿਆਉਂਦੇ ਆ, ਨਵੀਂ ਸਫ਼ਬੰਦੀ ਕਿੱਦਾਂ ਦੇ ਮਤਲਬ ਹੁਲਾਰਾ ਖੇਤਰੀ ਪਾਰਟੀ ਨੂੰ ਦਿੰਦੀ ਹੈ ਜਾਂ ਕੋਈ ਕਾਮਯਾਬੀ ਤੱਕ ਪਹੁੰਚਦੀ ਹੈ, ਉਹ ਸਮਾਂ ਦੱਸੂਗਾ।
ਬਿਲਕੁਲ।
ਖੈਰ ਨਵੀਂ ਸਫ਼ਬੰਦੀ ਵੀ ਹੋਈ ਹੈ। ਜਿਹੜੀ ਜਿਹੜੀ ਧਿਰ ਇੱਥੋਂ ਅੱਗੇ ਲੰਘਦੀ ਹੈ ਜਾਂ ਬਾਜੀ ਮਾਰਦੀ ਆਪਾਂ ਕਹਿ ਸਕਦੇ ਹਾਂ, ਤਾਂ ਉਹ ਸਤਾਈ ਨੂੰ ਲੈ ਕੇ ਇੱਕ ਲਹਿਰ ਤਾਂ ਬਣੂਗੀ ਨਾ।
ਹੂੰ
ਦੇਖੋ ਭਾਵੇਂ ਇਹ ਗੱਲ ਹੁੰਦੀ ਕਿ ਸੱਤਾਧਾਰੀ ਧਿਰ ਹੀ ਮਜ਼ਬੂਤ ਸਮਝੀ ਜਾਂਦੀ ਹੁੰਦੀ ਹੈ ਇਹਨਾਂ ਚੋਣਾਂ 'ਚ, ਔਰ ਉਹਦੇ ਨਾਲ ਦੂਜੀਆਂ ਧਿਰਾਂ ਨੇ ਵੀ ਪੂਰੀ ਜ਼ੋਰ ਅਜਮਾਈ ਕੀਤੀ ਹੈ ਜਾਂ ਕਰ ਰਹੀਆਂ ਨੇ ਜਾਂ ਮੁਕਾਬਲੇ 'ਚ ਖੜੀਆਂ ਵੀ ਦਿਖ ਰਹੀਆਂ ਨੇ, ਸਾਰੀਆਂ ਧਿਰਾਂ ਹੀ ਮੁਕਾਬਲੇ 'ਚ ਬਰਾਬਰ ਤੇ ਖੜੀਆਂ ਦਿਖ ਰਹੀਆਂ ਨੇ, ਈਵਨ ਬੀਜੇਪੀ ਵੀ ਦਿਖ ਰਹੀ ਹੈ, ਹਨਾ।
ਜੀ। ਹੂੰ
ਕੀ ਰਿਜ਼ਲਟ ਆਉਂਦਾ ਜਾਂ ਇੱਥੋਂ ਕੀ ਉਭਾਰ ਹੁੰਦੇ ਨੇ ਤੇ ਉਹ ਉਭਾਰ ਅੱਗੇ ਕਿੱਥੋਂ ਤੱਕ ਜਾਂਦੇ ਨੇ, ਹਨਾ, ਸਤਾਈ ਤੱਕ ਕੀ ਪੰਜਾਬ, ਪੂਰੇ ਪੰਜਾਬ 'ਚ ਵੀ ਲਹਿਰ ਖੜੀ ਕਰ ਸਕਦੇ ਨੇ, ਉਹ ਤਾਂ ਸਾਰੀਆਂ ਧਿਰਾਂ ਹੀ ਦੇਖ ਰਹੀਆਂ ਔਰ ਸਾਰਿਆਂ ਨੇ ਆਪਦੀ ਜ਼ੋਰ ਅਜਮਾਈ ਅੱਗੇ ਵੀ ਉਹ ਵਧਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਸਤਾਈ ਨੂੰ ਲੈ ਕੇ ਮਤਲਬ ਲੋਕਾਂ 'ਚ ਜਾਣ ਜੋਗੇ ਹੋਈਏ ਜਾਂ ਲੋਕਾਂ 'ਚ ਗੱਲ ਕਰਨ ਜੋਗੇ ਹੋਈਏ ਵੀ ਜਿਹੜੀ ਇਹ ਚੋਣਾਂ ਇਹ 'ਚ ਲੋਕਾਂ ਨੇ ਸਾਨੂੰ ਫਤਵਾ ਦੇ ਦਿੱਤਾ ਜਾਂ ਸਾਡੀ ਜਿਹੜੀ ਧਿਰ ਦੇ ਕੰਮ ਨੇ ਜਾਂ ਸਾਡੀ ਧਿਰ ਤੇ ਇੱਕ ਵਿਸ਼ਵਾਸ ਪ੍ਰਗਟਾਤਾ ਹੈ।
ਹੂੰ ਹੂੰ ਜੀ। ਹੂੰ ਬਿਲਕੁਲ।
ਜੇ ਪਹਿਲੇ ਤੇ ਦੂਜੇ ਨੰਬਰ ਵਾਲੀਆਂ ਧਿਰਾਂ ਵੀ ਆਪਸ ਵਿੱਚ ਉਹ ਵੀ ਦੱਸ ਸਕਦੀਆਂ ਨੇ ਵੀ ਅਸੀਂ ਫਾਈਟ 'ਚ ਹਾਂ ਜਾਂ ਅਸੀਂ ਮੁਕਾਬਲੇ 'ਚ ਹਾਂ।
ਹੂੰ ਹੂੰ
ਉਹ ਉਹ ਤਾਂ ਹੈਗਾ ਹੀ ਹੈ, ਕਿਆਸਿਆ ਵੀ ਜਾ ਰਿਹਾ, ਦੇਖਿਆ ਵੀ ਜਾ ਰਿਹਾ, ਪਰ ਕੀ ਫੈਸਲਾ ਆਉਂਦਾ ਉਹ ਕਿਉਂਕਿ ਲੋਕਾਂ ਦੇ ਵੋਟਰਾਂ ਦੇ ਹੱਥ ਹੈ।
ਬਿਲਕੁਲ।
ਵੋਟਰ ਤੁਸੀਂ ਦੇਖਿਆ ਵੀ ਹੈ ਕਿ ਚੁੱਪ ਵੀ ਨੇ, ਲਹਿਰ ਵੀ ਹੈਗੀ ਆ, ਖੈਰ ਚੁੱਪ ਵੀ ਨੇ ਬਹੁਤ ਸਾਰੇ ਲੋਕ, ਜਿਹੜੀ ਚੁੱਪ ਵੋਟ ਹੁੰਦੀ ਹੈ ਫੈਸਲਾ ਕੁੰਨ ਉਹੀ ਹੁੰਦੀ ਆ।
ਜੀ। ਬਿਲਕੁਲ।
ਔਰ ਇਹ ਜਿਹੜੀਆਂ ਜਿਮਨੀ ਚੋਣਾਂ ਹੁੰਦੀਆਂ ਨੇ ਇਹ 'ਚ ਲਾਸਟ ਦਿਨਾਂ 'ਚ ਆ ਕੇ ਵੀ ਕਈ ਤਰ੍ਹਾਂ ਦੇ ਪਲਟ ਪੈ ਜਾਂਦੇ ਨੇ, ਕਈ ਤਰ੍ਹਾਂ ਦੇ, ਕਿਉਂਕਿ ਮਾਇਆ ਵੀ ਸਾਰੀਆਂ ਪਾਰਟੀਆਂ ਕੋਲੇ ਬਹੁਤ ਆ, ਸਾਰੇ ਸਾਰੇ ਤਰ੍ਹਾਂ ਦੀ ਜ਼ੋਰ ਅਜਮਾਈ ਹੁੰਦੀ ਹੈ ਔਰ ਕੀ ਫੈਸਲਾ ਹੁੰਦਾ ਉਹ ਸਮਾਂ ਦੱਸੂਗਾ, ਇਹਦਾ ਕੀ ਅੱਗੇ ਅਸਰ ਜਾਂਦਾ ਉਹ ਅਜੇ ਉਡੀਕ ਵੀ ਕਰਨੀ ਪਊਗੀ, ਕਿਉਂਕਿ ਖੈਰ ਇਹ ਇਹ ਜ਼ਰੂਰ ਹੈ ਕਿ ਸਾਰੀਆਂ ਧਿਰਾਂ ਇਹ ਕਿਆਸਦੀਆਂ ਵੀ ਪਈਆਂ ਨੇ ਔਰ ਲੋਕਾਂ 'ਚ ਵੀ ਇਹ ਚਰਚਾ ਹੈ ਕਿ ਜਿਹੜੀ ਇੱਥੋਂ ਧਿਰ ਜਿੱਤੂਗੀ ਉਹ ਅੱਗੇ ਵਧੂਗੀ।
ਹੂੰ ਹੂੰ
ਜੀ ਜੀ
ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮੁੱਦੇ ਤੇ ਬੜੀ ਤੁਸੀਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈ। ਜੁੜਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਦੇਖਦੇ ਰਹੋ Vasda Punjab.